ਦੇਖੋ, ਬੜੀ ਬਦਕਿਸਮਤੀ ਦੀ ਗੱਲ ਹੈ ਕਿ ਚੀਫ ਮਿਨਿਸਟਰ ਸਾਡਾ ਜਿਹੜਾ ਹੈ ਉਹ ਸੀਰੀਅਸ ਹੀ ਹੈ ਨਹੀਂ ਇਹਨਾਂ ਮੁੱਦਿਆਂ ਦੇ ਉੱਤੇ। ਕਿਸੇ ਆਦਮੀ ਦੀ ਜ਼ਿੰਦਗੀ, ਕਿਸੇ ਆਦਮੀ ਦੀ ਜਾਇਦਾਦ ਮਹਿਫੂਜ਼ ਨਹੀਂ ਹੈ। ਅੱਜ ਤੋਂ ਚਾਰ ਦਿਨ ਪਹਿਲੇ ਇੱਕ ਐਸਐਚਓ, ਲੇਡੀ ਐਸਐਚਓ ਹੈ, ਵੇਰਕੇ ਦੇ ਵਿੱਚ ਉਹ ਜਿਹੜੇ ਨਸ਼ੇ ਵੇਚਣ ਵਾਲੇ ਨੇ ਉਹਨਾਂ ਸ਼ਰੇਆਮ ਅਟੈਕ ਕਰਕੇ ਉਹਨੂੰ ਸੰਗੀਨ ਜ਼ਖਮੀ ਕਰ ਦਿੱਤਾ। ਤੇ ਇਹਦੇ ਨਾਲ ਨਾਲ ਮੈਂ ਅੱਜ ਭਗਵੰਤ ਮਾਨ ਜੀ ਦਾ ਬਿਆਨ ਸੁਣ ਰਿਹਾ ਸੀ, ਫਿਲੌਰ ਦੇ ਵਿੱਚ ਕਿਲ੍ਹੇ ਦੇ ਵਿੱਚ ਇਹ ਬੋਲ ਰਹੇ ਸਨ, ਜਿਹਦੇ ਵਿੱਚ ਉਹਨਾਂ ਨੇ ਵਿਸ਼ੇਸ਼ ਤੌਰ ਸਾਡੇ ਗੁਆਂਢੀ ਮੁਲਕ ਬੰਗਲਾਦੇਸ਼ ਦੇ ਜਿਹੜੇ ਹਾਲਾਤ ਨੇ ਉਹਨਾਂ ਤੇ ਟਿੱਪਣੀ ਕੀਤੀ। ਸ਼ੇਖ ਹਸੀਨਾ ਤੇ ਉਹਨਾਂ ਜ਼ਿਕਰ ਕੀਤਾ ਕਿ ਕਿਸ ਤਰ੍ਹਾਂ ਰਾਤੋਂ ਰਾਤ ਉਹਨਾਂ ਨੂੰ ਆਪਣਾ ਪ੍ਰਾਈਮ ਮਿਨਿਸਟਰ ਹਾਊਸ ਛੱਡ ਕੇ ਜਾਣਾ ਪਿਆ। ਮੈਂ ਭਗਵੰਤ ਮਾਨ ਜੀ ਨੂੰ ਰਾਏ ਦਊਂਗਾ, ਗੁਆਂਢੀ ਮੁਲਕਾਂ ਦੇ ਉੱਤੇ ਟਿੱਪਣੀ ਨਾ ਕਰੋ, ਵਿਸ਼ੇਸ਼ ਤੌਰ ਜਿਹੜਾ ਦੇਸ਼ ਜਿਹੜਾ ਪਿਛਲੇ ਪੰਜਾਹ ਸਾਲ, ਬਵੰਜਾ ਤਰਵੰਜਾ ਸਾਲ ਪਹਿਲੇ ਉੱਨੀ ਸੌ ਇਕਹੱਤਰ ਦੇ ਵਿੱਚ ਹਿੰਦੁਸਤਾਨ ਨੇ ਹੀ ਆਪਣੀ ਉਹਦੇ ਵਿੱਚ ਪਹਿਲ ਕਦਮੀ ਕਰਕੇ ਪਾਕਿਸਤਾਨ ਨੂੰ ਤੋੜਿਆ ਸੀ। ਪਿਛਲੇ ਪੰਜਾਹ ਸਾਲਾਂ 'ਚ ਲਗਾਤਾਰ ਤੇ ਵਿਸ਼ੇਸ਼ ਤੌਰ ਜਿਹੜੇ ਸ਼ੇਖ ਹਸੀਨਾ ਸੀ, ਇਹਨਾਂ ਨੇ ਉੱਥੇ ਹਿੰਦੁਸਤਾਨ ਦੇ ਪ੍ਰਤੀ ਆਪਣਾ ਵਧੀਆ ਰੁਖ ਰੱਖਿਆ ਸੀ। ਐਂਟੀ ਇੰਡੀਆ ਜਿੰਨੀਆਂ ਲੌਬੀ ਸੀ ਉਹਨਾਂ ਨੂੰ ਉੱਥੇ ਪਨਪਨ ਨਹੀਂ ਸੀ ਦਿੱਤਾ। ਤੇ ਘੱਟ ਤੋਂ ਘੱਟ ਜੇ ਫੋਰਨ ਪਾਲਿਸੀ ਦੀ ਸਮਝ ਹੈ ਨਹੀਂ ਤੇ ਭਗਵੰਤ ਮਾਨ ਜੀ ਨੂੰ ਮੈਂ ਬੇਨਤੀ ਕਰੂੰਗਾ ਕਿ ਆਪਣਾ ਮੂੰਹ ਬੰਦ ਰੱਖਿਆ ਕਰੋ। ਤੁਹਾਨੂੰ ਜਾਣਕਾਰੀ ਹੁੰਦੀ ਨਹੀਂ, ਤੁਸੀਂ ਘੱਟ ਤੋਂ ਘੱਟ ਪੰਜਾਬ ਦਾ ਹੀ ਧਿਆਨ ਕਰ ਲਓ ਬੜਾ, ਕਿਤੇ ਤੁਹਾਨੂੰ ਵੀ ਆਪਣਾ ਚੀਫ ਮਿਨਿਸਟਰ ਦਾ ਘਰ ਇਸ ਤਰ੍ਹਾਂ ਹੀ ਕੰਧ ਟੱਪ ਕੇ ਨਾ ਜਾਣਾ ਪਏ। ਮੈਨੂੰ ਇਹ ਇਹ ਨਜ਼ਰ ਆ ਰਿਹਾ।